ਬਾਬਾ ਜੀ, ਅਗਰ ਕਿਸੇ ਨੇ ਤੁਹਾਨੂੰ ਸੰਪਰਕ ਕਰਨਾ ਹੋਵੇ, ਇਹ ਜੋ ਦੁੱਖ ਦਰਦ ਜੋ ਮਤਲਬ ਕਿ ਕਰ ਰਹੇ, ਫੀਲ ਕਰ ਰਹੇ ਨੇ ਦੁੱਖ ਦਰਦ ਉਹਨਾਂ ਦੇ ਜੀਵਨ 'ਚ, ਤੇ ਉਹ ਤੁਹਾਨੂੰ ਕੰਟੈਕਟ ਕਰਨਾ ਚਾਹੁੰਦੇ ਨੇ, then ਕਿੱਦਾਂ ਸੰਪਰਕ ਕਰ ਸਕਦੇ?
ਬੇਟੇ, ਮੇਰੇ ਕੋਲ ਆ ਕੇ ਕੀ ਕਰਨਗੇ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਜਾਣਾ ਚਾਹੀਦਾ। ਸੱਚੇ ਪਾਤਸ਼ਾਹ ਦੀ ਬਾਣੀ ਸਾਡੇ ਸਾਰੇ ਦੁੱਖ ਕੱਟਦੀ ਹੈ। ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਮੇਰਾ ਵੈਦ ਗੁਰੂ ਗੋਬਿੰਦ। ਹਾਂਜੀ, ਪਰ ਫਿਰ ਵੀ ਜੇ ਇਹ ਨਾਚੀਜ਼ ਸਰੀਰ ਕਿਸੇ ਦੇ ਕੰਮ ਆ ਸਕੇ, ਕਿਸੇ ਨੂੰ ਸਾਡੇ ਬਚਨ ਚੰਗੇ ਲੱਗੇ ਹੋਣ, ਕਿਸੇ ਨੂੰ ਸਹਾਰਾ ਲੱਗਿਆ ਹੋਵੇ ਵੀ ਇਹਨਾਂ ਬਚਨਾਂ ਨਾਲ ਅਸੀਂ ਠੀਕ ਹੋ ਸਕਦੇ ਹਾਂ। ਆਪਣਾ ਸੰਤ ਆਸ਼ਰਮ ਹੈ ਬੇਟੇ ਰਾੜਾ ਸਾਹਿਬ ਦੇ ਕੋਲੇ। ਲੁਧਿਆਣੇ ਤੋਂ ਵੀ ਰਾੜਾ ਸਾਹਿਬ ਦੀ ਬੱਸ ਮਿਲਦੀ ਆ, ਅਹਿਮਦਗੜ੍ਹ ਰਾਏਕੋਟ ਤੋਂ ਵੀ ਰਾੜਾ ਸਾਹਿਬ ਦੀ ਬੱਸ ਆਉਂਦੀ ਆ, ਖੰਨੇ ਤੋਂ ਵੀ ਰਾੜਾ ਸਾਹਿਬ ਦੀ ਬੱਸ ਆਉਂਦੀ ਆ। ਰਾੜਾ।